Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ baddon ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ Khalsa co education senior secondary school baddon ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸੰਗਰਾਂਦ ਦੇ ਪਵਿੱਤਰ ਦਿਹਾੜੇ ਮੌਕੇ ਧਾਰਮਿਕ ਸਮਾਗਮ ਸਮੂਹ ਸਕੂਲ ਸਟਾਫ, ਸਮੂਹ ਮੈਨੇਜਮੈਂਟ ਕਮੇਟੀ ਅਤੇ ਪ੍ਰਿੰਸੀਪਲ ਸੁਖਿੰਦਰ ਸਿੰਘ ਮਨਹਾਸ ਜੀ ਦੀ ਦੇਖ ਰੇਖ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਗਏ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਇਸ ਧਾਰਮਿਕ ਸਮਾਗਮ ਦੀਆਂ ਤੇ ਇਸ ਸਮਾਗਮ ਬਾਰੇ ਜਾਣਕਾਰੀ ਲੈਂਦੇ ਹਾਂ ਪ੍ਰਿੰਸੀਪਲ ਸੁਖਿੰਦਰ ਸਿੰਘ ਜੀ ਪਾਸੋਂ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।
ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ। ਦਾਨ ਸੀਤਾ ਮਾਂਗੋ ਕੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਦਾਨ ਸੀਤਾ ਮਾਂਗੋ ਕੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਹਮਰਾ ਖੁਸ਼ੀ ਕਰੇ ਨਿਤ ਜੀਓ। ਹਮਰਾ ਖੁਸ਼ੀ ਕਰੇ ਨਿਤ ਜੀਓ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਦੁਨੀਆ ਸ਼ਾਕਨ ਦੁਨੀਆ ਸ਼ਾਕਨ ਨੀਕਾ, ਨਾ ਜਮ ਕੋ ਸਤ ਸੀਕਾ। ਸ਼ਾਕਨ ਨੀਕਾ, ਨਾ ਜਮ ਕੋ ਸਤ ਸੀਕਾ। ਨਾ ਜਮ ਕੋ ਸਤ ਸੀਕਾ। ਨਾ ਜਮ ਸਤ ਸੀਕਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਗਾਵੇ ਸਮਗੋਲਾ ਮੇਰੀ ਸਾਜਨ ਤੁਰੀ ਚੰਗੇਰੀ, ਗਾਵੇ ਸਮਗੋਲਾ ਮੇਰੀ ਸਾਜਨ ਤੁਰੀ ਚੰਗੇਰੀ, ਸਾਜਨ ਤੁਰੀ ਚੰਗੇਰੀ, ਸਾਜਨ ਤੁਰੀ ਚੰਗੇਰੀ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਕਰ ਕੀ ਗੀਹਨ ਚੰਗੀ ਜਨ ਤੰਨਾ ਰੇ ਵੈ ਮੰਗੀ, ਕਰ ਕੀ ਗੀਹਨ ਚੰਗੀ ਜਨ ਤੰਨਾ ਰੇ ਵੈ ਮੰਗੀ, ਤੰਨਾ ਰੇ ਵੈ ਮੰਗੀ, ਤੰਨਾ ਰੇ ਵੈ ਮੰਗੀ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ।
ਮੇਰੇ ਨਾਲ ਹੈ ਸੋ ਸਤਿਗੁਰ ਪਿਆਰਾ, ਮੇਰੇ ਨਾਲ ਹੈ ਸੋ ਸਤਿਗੁਰ ਪਿਆਰਾ, ਮੇਰੇ ਨਾਲ ਹੈ, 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 ਸੋ ਸਤਿਗੁਰ ਪਿਆਰਾ, ਮੇਰੇ ਨਾਲ।
ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤਿਸ ਗੁਰ ਕੋ।
ਸਤਿਗੁਰ ਨਜ਼ਰ ਕਰੇ।
ਕੀ ਆਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ।
ਸਾਵਣ ਆਇਆ। ਸਾਵਣ ਆਇਆ ਮਾਹੀ ਸਖੀ, ਜਲ ਹਰ ਬਰਸਨ ਹਾਰ, ਜਲ ਹਰ ਬਰਸਨ ਹਾਰ।
ਪੁਰਾਣੇ ਵਿਦਿਆਰਥੀ ਮਾਸਟਰ ਸੁਖਦੇਵ ਸਿੰਘ ਜੀ ਨੂੰ ਸਕੂਲ ਦੇ ਵਿੱਚ ਉਹ ਲੈ ਕੇ ਆਏ ਸੀ ਇਹਨਾਂ ਬੱਚਿਆਂ ਦੀ ਤਿਆਰੀ ਦੇ ਲਈ, ਔਰ ਮਾਸਟਰ ਸੁਖਦੇਵ ਸਿੰਘ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਸੋਹਣੀ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰੀ ਕਰਾਈ।
ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੋਦ ਬੈਠੇ ਹੋਏ ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਦੇ ਬਾਹਾ ਮਕਰਸਾਰ। ਸਾਡੇ ਸੀਨੀਅਰ ਸੈਕੰਡਰੀ ਸਕੂਲ baddon school ਦੇ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਨਵਤੇਜ ਸਿੰਘ ਨੂੰ ਉਹਨਾਂ ਨੇ ਮਹਾਰਾਜ ਪੋਤਰੇ ਦਾਤ ਬਖਸ਼ੀ ਹੈ। ਰਹਿੰਦੇ ਵਿਦੇਸ਼ ਵਿੱਚ ਹਨ। ਉਹਨਾਂ ਨੂੰ ਅਸੀਂ ਆਪਣੇ ਪਿੰਡ ਵੱਲੋਂ, ਪੰਚਾਇਤ ਵੱਲੋਂ ਤੇ ਸਕੂਲ ਦੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਗੁਰਦੁਆਰਾ ਪ੍ਰਿੰਸੀਪਲ ਵੱਲੋਂ ਬਹੁਤ ਵਧਾਈ ਦਿੰਦੇ ਹਨ। ਵਾਹਿਗੁਰੂ ਸੱਚੇ ਪਾਤਸ਼ਾਹ ਉਹ ਪਰਿਵਾਰ ਦੇ ਬੱਚਿਆਂ ਦੇ ਚੜ੍ਹਦੀ ਕਲਾ ਬਖਸ਼ੇ। ਜਿੱਦਾਂ ਮੈਂ ਆਸ ਕਰਦਾ ਹਾਂ, ਜਿੱਦਾਂ ਉਹ ਆਪਣੇ ਸਕੂਲ ਦੀ ਸੇਵਾ ਕਰਦੇ ਹਨ, ਉਹਨਾਂ ਜੋ ਬੱਚਾ ਮਹਾਰਾਜ ਨੇ ਪੈਦਾ ਕੀਤਾ ਹੈ, ਉਹ ਵੀ ਇਸ ਤਰ੍ਹਾਂ ਸਕੂਲ ਦੀ ਸੇਵਾ ਕਰਿਆ ਕਰੇ। ਮੈਂ ਇਹਨਾਂ ਦਾ, ਇਸ ਪਰਿਵਾਰ ਨੂੰ ਬਹੁਤ ਹੀ ਵਧਾਈਆਂ ਦਿੰਦਾ ਹਾਂ ਤੇ ਸਾਰੇ ਸਕੂਲ ਦੀ ਮੈਨੇਜਮੈਂਟ ਕਮੇਟੀ ਦਾ, ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ, ਸਾਬਕਾ ਪ੍ਰਿੰਸੀਪਲ, ਹੋਰ ਸਾਰੇ ਸਕੂਲ ਦੀ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਲਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੈਕਾਰੇ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਵੇਂ ਸਾਨੂੰ ਸਕੂਲ ਦੀਆਂ ਪੁਰਾਣੀਆਂ ਪਰੰਪਰਾਵਾਂ ਚੱਲੀਆਂ ਆ ਰਹੀਆਂ, ਸਕੂਲ ਦੇ ਵਿੱਚ ਜਦੋਂ ਮੈਂ 2000 ਜੁਆਇਨ ਕੀਤਾ, ਇੱਥੇ ਸੰਗਰਾਂਦ ਦਾ ਦਿਹਾੜਾ ਵਿਦਿਆਰਥੀ ਰਲ ਮਿਲ ਕੇ ਪੁਰਾਣੇ ਸਮੇਂ ਤੋਂ ਮਨਾਉਂਦੇ ਆ ਰਹੇ। ਪਿਛਲੇ ਸਾਲ ਸਾਰੀ ਦੁਨੀਆ ਛੋਟੇ ਅਤੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਸੀ। ਮੈਂ ਸਟਾਫ ਅਤੇ ਬੱਚਿਆਂ ਨਾਲ ਸਲਾਹ ਕੀਤੀ ਕਿ ਸਾਨੂੰ ਵੀ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਚਾਹੀਦਾ ਹੈ। ਅਸੀਂ ਸ਼ਾਰਟ ਨੋਟਿਸ ਤੇ ਇੱਕ ਹਫ਼ਤੇ ਦੇ ਵਿੱਚ ਇੱਕ ਫੰਕਸ਼ਨ ਰੱਖਿਆ। ਬੱਚਿਆਂ ਨੂੰ ਕਿਹਾ ਕਿ ਸਾਹਿਬਜ਼ਾਦਿਆਂ ਤੇ ਵਾਰ ਪੜ੍ਹਨੀ ਹੈ, ਕਿਸੇ ਨੇ ਭਾਸ਼ਣ ਤਿਆਰ ਕਰਨਾ ਹੈ ਤੇ ਸ਼ਬਦ ਤਿਆਰ ਕਰਨੇ ਹੈ। ਮੇਰੀ ਖੁਸ਼ੀ ਦੀ ਕੋਈ ਉਸ ਦਿਨ ਹੱਦ ਨਾ ਰਹੀ ਜਦੋਂ ਮੈਨੂੰ ਬਹੁਤ ਟੈਲੈਂਟਡ ਬੱਚੇ ਮਿਲੇ ਤੇ ਉਸ ਦਿਨ ਅਸੀਂ ਪ੍ਰਣ ਕਰ ਲਿਆ ਕਿ ਅੱਜ ਤੋਂ ਬਾਅਦ ਜਦੋਂ ਅਸੀਂ ਸਕੂਲ ਦੇ ਵਿੱਚ ਸੰਗਰਾਂਦ ਮਨਾਉਣੀ ਹੈ ਤਾਂ ਅਸੀਂ ਸੁਖਮਨੀ ਸਾਹਿਬ ਦਾ ਪਾਠ ਵੀ ਬੱਚਿਆਂ ਦੇ ਨਾਲ ਮਿਲ ਕੇ ਕਰਨਾ ਹੈ, ਬਾਰਾਂਮਾਂਹ ਆਨੰਦ ਸਾਹਿਬ ਦੀ ਬਾਣੀ ਵੀ ਪੜ੍ਹਨੀ ਹੈ ਤੇ ਉਸ ਤੋਂ ਬਾਅਦ ਬੱਚੇ ਹਰੇਕ ਸੰਗਰਾਂਦ ਨੂੰ ਮਿਲ ਕੇ ਸ਼ਬਦ ਵੀ ਗਾਇਨ ਕਰਦੇ ਆ। ਉਸ ਦਿਨ ਤੋਂ ਇਹ ਪਰੰਪਰਾ ਬਣ ਗਈ। ਜਦੋਂ ਮਹਾਦਾਨੀ ਸਰਦਾਰ ਕੁੰਦਰ ਸਿੰਘ ਜੀ ਦੇ ਪਰਿਵਾਰ ਦੇ ਵਿੱਚ ਇਹ ਖੁਸ਼ੀ ਆਈ, ਭਾਜੀ ਨਵਤੇਜ ਸਿੰਘ ਅਤੇ ਭੈਣ ਜੀ ਹਰਮੇਸ਼ ਕੌਰ ਜੀ ਦੇ ਘਰ ਪੋਤਰੇ ਦੀ ਦਾਸ਼ ਪਰਮਾਤਮਾ ਦੀ ਮਿਹਰ ਸਦਕਾ ਪਰਿਵਾਰ ਦੇ ਵਿੱਚ ਖੁਸ਼ੀ ਆਈ, ਤਾਂ ਉਸ ਦਿਨ ਉਹਨਾਂ ਨੇ ਕਿਹਾ ਕਿ ਸਾਡਾ ਗੁਰਦੁਆਰਾ ਮੰਦਰ ਸਕੂਲ ਹੀ ਹੈ, ਅਸੀਂ ਚਾਹੁੰਦੇ ਹਾਂ ਕਿ ਇੱਥੇ ਮਠਿਆਈ ਅਤੇ ਚਾਹ ਪਕੌੜਿਆਂ ਦਾ ਲੰਗਰ ਲਾਉਣਾ ਹੈ। ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸੰਗਰਾਂਦ ਦਾ ਦਿਹਾੜਾ ਅਸੀਂ ਮਨਾਉਂਦੇ ਹਾਂ, ਜੇ ਹੋ ਸਕੇ ਤਾਂ ਅਸੀਂ ਉਸ ਦਿਨ ਇਹ ਲੰਗਰ ਲਗਾ ਦਈਏ। ਤਾਂ ਉਹ ਕਹਿੰਦੇ ਦਿਨ ਕੋਈ ਵੀ ਹੋਵੇ, ਸਾਡੀ ਸ਼ਰਧਾ ਆ ਕਿ ਸਾਡੇ ਬੱਚੇ ਹੀ ਸਭ ਕੁਛ ਆ, ਸਾਡੇ ਲਈ ਸਕੂਲ ਹੀ ਸਭ ਕੁਛ ਹੈ, ਇਹ ਲੰਗਰ ਅਸੀਂ ਸਕੂਲ ਦੇ ਵਿੱਚ ਹੀ ਲਾਉਣਾ ਹੈ। ਸੋ ਮੈਂ ਬੱਚਿਆਂ ਨਾਲ ਗੱਲ ਕੀਤੀ, ਬੱਚਿਆਂ ਨੇ ਖੁਸ਼ੀ ਦੇ ਜਿਹੜੇ ਬੱਚੇ ਦੇ ਜਨਮ ਨਾਲ ਸੰਬੰਧਿਤ ਜਿੰਨੇ ਵੀ ਸ਼ਬਦ ਸੀ, ਉਹ ਸੁਖਦੇਵ ਸਿੰਘ ਜੀ ਨੇ ਬਹੁਤ ਸ਼ੋਰਟ ਨੋਟਿਸ ਇੱਕ ਹਫ਼ਤੇ ਦੇ ਵਿੱਚ ਬੱਚਿਆਂ ਨੇ ਤਿਆਰ ਕੀਤੀ।
ਤੇ ਮੈਂ ਧੰਨਵਾਦੀ ਹਾਂ ਸਰਦਾਰ ਸੁਖਦੇਵ ਸਿੰਘ ਜੀ ਦਾ ਤੇ ਧੰਨਵਾਦੀ ਹਾਂ ਸਰਪੰਚ ਡਾਕਟਰ ਬਲਵਿੰਦਰ ਸਿੰਘ ਜੀ, ਸਰਪੰਚ ਖੇਮ ਸਿੰਘ ਜੀ, ਖਾਸ ਧੰਨਵਾਦ ਹਰਦੀਪ ਸਿੰਘ ਜੀ ਖਾਲਸਾ। ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਬੱਚਿਆਂ 'ਚ ਟੈਲੈਂਟ ਬਹੁਤ ਹੈ, ਜੇ ਉਹਨਾਂ ਨੂੰ ਨਿਖਾਰਿਆ ਜਾਵੇ ਤਾਂ ਬਹੁਤ ਵਧੀਆ ਹੋ ਸਕਦਾ ਹੈ। ਉਹਨਾਂ ਨੇ ਦੂਸਰੀ ਬੇਨਤੀ ਕਰਨ ਦੀ ਸਾਨੂੰ ਪਰਮਿਸ਼ਨ ਨਹੀਂ ਦਿੱਤੀ। ਪਹਿਲਾਂ ਹੀ ਸੁਖਦੇਵ ਸਿੰਘ ਜੀ ਦਾ ਉਹਨਾਂ ਨੇ ਸਕੂਲ ਦੇ ਵਿੱਚ ਪ੍ਰਬੰਧ ਕੀਤਾ ਤੇ ਬੱਚੇ ਰੋਜ਼ਾਨਾ ਜਦੋਂ ਵੀ ਆਉਂਦੇ ਆ ਤਾਂ ਉਹਨਾਂ ਤੋਂ ਕੁਝ ਨਾ ਕੁਝ ਸਿੱਖਿਆ ਜਿਹੜੀ ਆ ਕੀਰਤਨ ਦੀ ਪ੍ਰਾਪਤ ਕਰਦੇ ਆ। ਤੇ ਸਾਡੇ ਦਰਮਿਆਨ ਸਾਡੇ ਬਜ਼ੁਰਗ ਕ੍ਰਿਸ਼ਨ ਚੰਦ ਜੀ ਭਨੋਟ, ਸੂਬੇਦਾਰ ਸਾਹਿਬ, ਮੈਨੇਜਰ ਤਰਸੇਮ ਸਿੰਘ ਜੀ ਤੇ ਪ੍ਰਿੰਸੀਪਲ ਜਗਮੋਹਨ ਸਿੰਘ ਜੀ, ਜਦੋਂ ਵੀ ਉਹਨਾਂ ਨੂੰ ਯਾਦ ਕਰਦੇ ਆ, ਜਦੋਂ ਵੀ ਸਕੂਲ ਦੇ ਵਿੱਚ ਕੋਈ ਖੁਸ਼ੀ ਆ, ਕੋਈ ਸਮੱਸਿਆ ਆ, ਉਹ ਉਦੋਂ ਹੀ ਸਾਡੇ ਵਿੱਚ ਹਾਜ਼ਰ ਹੋ ਜਾਂਦੇ ਆ। ਤੇ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ, ਮੈਂ ਉਹਨਾਂ ਨੂੰ ਉੱਥੇ ਜੀਓ ਆਇਆਂ ਵੀ ਆਖਦਾ ਅਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਵੀ ਕਰਦਾ ਕਿ ਉਹ ਹਮੇਸ਼ਾ ਸਾਡੇ ਨਾਲ ਜੁੜੇ ਰਹਿੰਦੇ ਆ, ਅੱਗੇ ਤੋਂ ਵੀ ਜੁੜੇ ਰਹਿਣਗੇ। ਇਹ ਜਿਹੜਾ ਸਕੂਲ ਆ, ਇਹ ਨਗਰ ਦੇ ਅਤੇ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਹੀ ਅੱਗੇ ਵੱਧ ਸਕਦਾ ਹੈ ਤੇ ਮੈਨੂੰ ਆਸ ਆ ਕਿ ਪਿੰਡ ਵੱਲੋਂ ਇਸੇ ਤਰ੍ਹਾਂ ਪੂਰਨ ਸਹਿਯੋਗ ਮਿਲਦਾ ਰਹੇਗਾ। ਬੱਚਿਓ, ਟਾਈਮ ਬਹੁਤ ਹੋ ਗਿਆ ਤੇ ਹੁਣ ਤੁਸੀਂ ਇੱਥੇ ਹੀ ਬੈਠ ਕੇ ਚਾਹ ਤੇ ਪਕੌੜਿਆਂ ਦਾ ਲੰਗਰ ਛਕਣਾ। ਜਿੰਨਾ ਚਿਰ ਪ੍ਰਸ਼ਾਦ ਵਰਤਾਇਆ ਜਾਏਗਾ, ਉਨਾ ਚਿਰ ਬੇਟੀਆਂ ਤੁਹਾਨੂੰ ਨਾਮ ਸਿਮਰਨ ਕਰਾਉਣਗੀਆਂ, ਤੁਸੀਂ ਚੁੱਪਚਾਪ ਉਹਨਾਂ ਦਾ ਸਾਥ ਦੇਣਾ। ਅਖੀਰ ਦੇ ਵਿੱਚ ਜਿਹੜੀ ਇਹ ਮਹਾਂਦਾਨੀ ਕੁੰਦਰ ਸਿੰਘ ਜੀ ਦੇ ਪਰਿਵਾਰ ਵਿੱਚ ਖੁਸ਼ੀ ਆਈ ਹੈ, ਮੈਂ ਸਕੂਲ ਦੇ ਸਮੂਹ ਸਟਾਫ ਵੱਲੋਂ, ਸਮੂਹ ਵਿਦਿਆਰਥੀਆਂ ਵੱਲੋਂ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਵਨ ਆਇਆ, ਸਾਵਨ ਆਇਆ ਮਾਹੀ ਸਖੀ, ਜਲ ਹਰ ਬਰਸਨ ਹਾਰ, ਜਲ ਹਰ ਬਰਸਨ ਹਾਰ, ਸਾਵਨ ਆਇਆ ਮਾਹੀ ਸਖੀ, ਸਾਵਨ ਆਇਆ ਮਾਹੀ ਸਖੀ। ਨਾਨਕ ਸੁਖ ਸਵਨ ਸੁਹਾਗਣੀ, ਨਾਨਕ ਸੁਖ ਸਵਨ ਸੁਹਾਗਣੀ, ਜਿਨ ਸੈ ਨਾਲ ਪਿਆਰ, ਜਿਨ ਸੈ ਨਾਲ ਪਿਆਰ, ਸਾਵਨ ਆਇਆ ਏ ਸਖੀ, ਸਾਵਨ ਆਇਆ ਏ ਸਖੀ। ਜਲ ਹਰ ਬਰਸਨ ਹਾਰ, ਜਲ ਹਰ ਬਰਸਨ ਹਾਰ, ਸਾਵਨ ਆਇਆ ਏ ਸਖੀ, ਸਾਵਨ ਆਇਆ ਏ ਸਖੀ, ਸਾਵਨ ਆਇਆ, ਸਾਵਨ ਆਇਆ, ਸਾਵਨ ਆਇਆ ਏ ਸਖੀ।
ਮੇਰੇ ਨਾਲ ਹੈ ਸੋ ਸਤਿਗੁਰ ਪਿਆਰਾ, ਮੇਰੇ ਨਾਲ ਹੈ ਸੋ ਸਤਿਗੁਰ ਪਿਆਰਾ, ਮੇਰੇ ਨਾਲ ਹੈ, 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 ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤਿਸ ਗੁਰ ਕੋ ਵਾਰਿਆ, ਜਿਨ ਹਰ ਹੱਕੀ ਕਥਾ ਸੁਣਾਈ। ਤਿਸ ਗੁਰ ਕੋ ਵਾਰਿਆ, ਜਿਨ
ਸਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਰ, ਜੋ Khalsa co education senior secondary school Baddon, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਜੋ ਧਾਰਮਿਕ ਸਮਾਗਮ ਕਰਵਾਏ ਗਏ ਆ, ਇਹ ਕਿਸ ਸੰਬੰਧੀ ਕਰਵਾਏ ਗਏ ਜੀ?
ਸਭ ਤੋਂ ਪਹਿਲਾਂ ਤਾਂ ਮੈਂ Sarab Dharam News ਚੈਨਲ ਦਾ ਬਹੁਤ ਧੰਨਵਾਦੀ ਹਾਂ ਕਿ ਇਹ ਸਾਡੇ ਸਕੂਲ ਦੀ ਹਰ ਐਕਟੀਵਿਟੀ ਨੂੰ ਆਪਣੇ ਕੈਮਰੇ ਵਿੱਚ ਕੈਦ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਉਂਦੇ ਆ। ਅਸੀਂ ਖਾਲਸਾ ਸਕੂਲ ਹੋਣ ਕਰਕੇ ਪੁਰਾਣੀ ਪਰੰਪਰਾ ਦੇ ਅਨੁਸਾਰ ਸਾਡੇ ਸਕੂਲ ਦੇ ਵਿੱਚ ਹਰੇਕ ਮਹੀਨੇ ਸੰਗਰਾਂਦ ਮਨਾਈ ਜਾਂਦੀ ਹੈ ਅਤੇ ਬੱਚੇ ਮਿਲ ਕੇ ਕੀਰਤਨ ਕਰਦੇ ਆ, ਨਾਮ ਸਿਮਰਨ ਕਰਦੇ ਆ ਅਤੇ ਸੁਖਮਨੀ ਸਾਹਿਬ ਦੇ ਪਾਠ ਦੇ ਜਾਪ ਹੁੰਦੇ ਆ। ਅੱਜ ਇਸ ਪ੍ਰੋਗਰਾਮ ਦੇ ਉੱਤੇ ਸਕੂਲ ਦੇ ਪ੍ਰਧਾਨ ਨਵਤੇਜ ਸਿੰਘ ਅਤੇ ਭੈਣ ਜੀ ਹਰਮੇਸ਼ ਕੌਰ, ਉਹਨਾਂ ਦੀ ਧਰਮ ਪਤਨੀ, ਪਰਮਾਤਮਾ ਨੇ ਉਹਨਾਂ ਦੇ ਘਰ ਪੋਤਰੇ ਦੀ ਦਾਤ ਬਖਸ਼ੀ ਹੈ। ਉਹਨਾਂ ਵੱਲੋਂ ਇਸ ਸੰਗਰਾਂਦ ਦੇ ਦਿਹਾੜੇ ਦੇ ਉੱਤੇ ਲੱਡੂਆਂ ਅਤੇ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਲਗਾਇਆ ਗਿਆ ਸੀ ਅਤੇ ਆਲੇ ਦੁਆਲੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਇਸ ਸਮਾਗਮ ਵਿੱਚ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਪਿੰਡ ਦੇ ਸਰਪੰਚ ਡਾਕਟਰ ਬਲਵਿੰਦਰ ਸਿੰਘ, ਡਾਂਡੀਆਂ ਦੇ ਸਰਪੰਚ ਖੇਮ ਸਿੰਘ, ਪੁਰਾਣੇ ਸਾਬਕਾ ਸਰਪੰਚ ਹੈਪੀ ਵੀਰਾ, ਕ੍ਰਿਸ਼ਨ ਚੰਦ ਭਨੋੜ ਜੀ, ਮੈਨੇਜਰ ਤਰਸੇਮ ਸਿੰਘ ਡਾਂਡੀਆਂ ਅਤੇ ਹੋਰ ਸਾਰੇ ਵਿਦਿਆਰਥੀਆਂ ਨੇ ਇਸ ਸਮਾਗਮ ਦੇ ਵਿੱਚ ਭਾਗ ਲਿਆ। ਸਭ ਤੋਂ ਪਹਿਲਾਂ ਸੁਖਮਨੀ ਸਾਹਿਬ ਦੇ ਜਾਪ ਹੋਏ, ਫਿਰ ਬੱਚਿਆਂ ਨੇ ਮਨਮੋਹਕ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਸਾਡੇ Khalsa co education senior secondary school Baddon ਦੇ ਸਮੂਹ ਸਟਾਫ, ਸਮੂਹ ਮੈਨੇਜਮੈਂਟ ਅਤੇ ਸਮੂਹ ਵਿਦਿਆਰਥੀਆਂ ਵੱਲੋਂ ਅੰਗਦ ਸਿੰਘ ਦੇ ਜਨਮ ਦੀਆਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਅਤੇ ਪਰਮਾਤਮਾ ਉਸ ਬੱਚੇ ਉੱਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।